ਲਓ ਜੀ, ਕਹਿੰਦੇ ਅੱਜ ਪਿੰਡ ਬੜੀ ਦੀ ਧਰਤੀ ਤੇ comedy ਕਲਾਕਾਰ ਦੇ ਥੰਮ ਪਹੁੰਚ ਚੁੱਕੇ ਨੇ। ਮਿਲਾਵਾਂਗੇ ਤੁਹਾਨੂੰ ਹਨਾ, ਦਰਸ਼ਨ ਕਰਾਵਾਂਗੇ। ਸੁਖਰਾਜ ਘੈਂਟ ਨਾ ਕੰਮ। ਆ ਰਹੀ ਹੈ ਗੱਡੀ।
ਜੀਤੇ ਡਾਨ।
ਆ ਜਾਓ, ਆ ਜਾਓ, ਆ ਜਾਓ ਯਾਰ। chachawow ਹੁਣੀ ਆਏ ਪਏ ਨੇ ਕਹਿੰਦੇ chachawow। ਲਓ ਜੀ, ਥੋੜਾ ਕਾ ਇੰਤਜ਼ਾਰ ਕਰ ਲੋ।
ਵੱਡਾ ਫੋਨ ਹੋਊ। ਉਹ ਚਿੱਟੀ ਆ ਫਰੰਟ।
ਉਹ ਵੀ ਤੈਨੂੰ ਦੱਸਿਆ ਨੀ ਫੇਰ ਹੱਥ ਜਾਣੀ।
ਲਓ ਜੀ, ਉਸਤਾਦ ਜੀ ਹੁਣ ਪਰਨਾ ਬੰਨ੍ਹ ਰਹੇ ਆ, ਤਿਆਰ ਹੋ ਰਹੇ ਆ ਤੇ video ਸ਼ੂਟ ਹੋਊਗਾ। ਇਹ ਤੋਂ ਬਾਅਦ video ਦਿਖਾਵਾਂਗੇ ਕਿਵੇਂ ਸ਼ੂਟ ਹੋ ਰਹੀ ਆ ਹਨਾ। ਕੁੜਤਾ ਚਾਦਰਾ ਲਾ ਲਿਆ ਉਸਤਾਦ ਜੀ ਨੇ, ਦਿਖਾਵਾਂਗੇ, ਬਣੇ ਰਹੋ vlog ਨਾਲ।
ਵਿਸ਼ਾਲ ਤੇ ਚੜਾਓ।
ਪਰੇ।
ਹਾਂ।
ਉਹਨੂੰ ਪਰੇ ਲਵਾਇਆ ਕਰਤਾਰ ਨੂੰ।
ਉਹ ਪਰੇ ਲਵਾ ਦੇ। ਉਹ ਦਾਣੇ ਪਵਾ ਲਾ ਨਾਲ ਉੱਥੇ ਜਾ ਕੇ।
ਹੈ।
ਉਹ ਕਿਹਾ ਉਹਨੂੰ, ਉਹ ਇੱਧਰ ਆ ਗਿਆ, ਇੱਧਰ ਮੋੜੀ ਆਉਂਦਾ।
ਉਹ ਆ ਮੋੜ ਲੈ ਉਹ, ਤੂੰ ਉਹਨੂੰ ਕਹਿ ਉੱਧਰ ਲਾ ਤੂੰ, ਉਹ 5 ਵਿੱਘਿਆਂ ਚ ਵੱਢ ਲਾ ਤੂੰ।
ਨਾ, ਉਹ ਤੇ ਹੀ ਲਾਉਣੀ ਆ।
7-8 ਚੱਲਦੀਆਂ ਨੇ ਇੱਥੇ ਲਵੇ ਲਵੇ।
ਕਹਿੰਦੇ ਨਾਲ ਭਾਨੇ ਦਾ ਸਹੁਰਾ ਪਹੁੰਚਿਆ ਤੇ ਜਿਨ੍ਹਾਂ ਦਾ ਨਾਮ ਬੁੱਧ ਹੈ, ਭੂਟੋ ਤੇ ਹੈਪ ਗਰੇਵਾਲ, ਜਿਹਨੂੰ ਛੱਪੜ ਵੀ ਕਹਿ ਦਿੰਦੇ ਆ, video ਚ ਨਾਂ ਆ ਤੇ ਮੈਨੂੰ ਤਾਂ ਤੁਸੀਂ ਜਾਣਦੇ ਹੀ ਹੋ।
ਸੋਹਣੀ ਸੋਹਣੀ।
ਕਾਲੇ।
ਬਣਾਈ ਹੋਇਆ ਵਿੱਚ ਲੈਬ ਤਾਂ ਨਹੀਂ ਹੋਇਆ ਵਿਆ।
ਨਾ ਨਾ, video. ਕਾਲੇ ਕਾਲੇ। ਹਾਂ, ਆਪਾਂ ਨੂੰ।
vlog ਬਣਾਈ ਜਾਂਦਾ। ਕੱਢਦੇ ਫਿਰ video ਦੇਣਾ ਅੱਜ ਆਪਾਂ।
ਮਹਾ ਚਿੱਬ ਕੱਢਤੇ ਸੋਨੂੰ ਬੜੀ ਅੱਜ ਕਹਿੰਦਾ ਵੀ ਮੇਰੇ ਪਿੰਡ ਚੱਲੋ, ਉੱਥੇ ਖਾਵਾਂਗੇ ਕੜੀ।
ਹਾਂ ਹਾਂ, ਕੜੀ ਨੀ।
ਸੋਨੂੰ ਕਹਿੰਦਾ ਹਾਂ, ਸੋਨੂੰ ਬੜੀ, ਸੋਨੂੰ ਬੜੀ ਸੱਚ, ਹਾਂ ਸੋਨੂੰ ਬੜੀ ਕਹਿੰਦਾ ਵੀ ਆਪਾਂ ਚੱਲਾਂਗੇ ਅੱਜ ਵੀ ਆਪਣੇ ਪਿੰਡ ਕਰਨਾ ਸ਼ੂਟ ਚਾਚੇ ਹੋਰਾਂ ਕੋਲੇ।
ਹਾਂ ਹਾਂ
ਫਿਰ ਚਾਚੇ ਦੀਆਂ ਕਮਾਈਨਾਂ ਤੇ ਚੜ ਚੜ ਕੇ ਸ਼ੂਟ ਕਰਕੇ ਆਇਆ, ਬੜਾ ਨਜ਼ਾਰਾ ਆ ਗਿਆ ਵਾਂ, ਲੱਜਤ ਆ ਗਈ।
ਹਾਂ ਹਾਂ, ਲੱਜਤ। ਹਾਂ, ਪ੍ਰਾਹੁਣੇ ਨੇ ਆਪਣੇ ਨੇ ਵਧੀਆ ਚਲਾਈਆਂ ਨੇ ਮਸ਼ੀਨਾਂ ਦੋਨੇ ਨੇ।
ਪੁਰਾਣਾ ਪੱਕਾ ਡਰਾਈਵਰ ਮੈਂ ਤਾਂ ਐ ਤੂੰ ਯਾਰ ਨਕੰਮਾ ਜਿਹਾ, ਮੇਰੇ ਸਾਲੇ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ ਤਾਂ ਕਪਾਈਨਾਂ ਚਲਾਊ।
ਹਾਂ ਹੋਰ
ਪਰ ਨਾ ਵਧੀਆ ਰਿਹਾ ਬਾਈ, ਬਹੁਤ ਵਧੀਆ ਰਿਹਾ।
ਬਾਬੇ ਮੈਨੂੰ ਤਾਂ ਐ ਸੀ ਵੀ ਯਾਰ ਫੋਰਮੈਨ ਕਿਹੜਾ ਹੋਊ ਯਾਰ, ਵੀ ਇਹ ਤਾਂ ਹੁਣ ਪਤਾ ਲੱਗਿਆ ਹਨਾ।
ਨਾ ਨਾ ਉਹਦੇ ਰੋਬ ਦਾ ਪਤਾ ਲੱਗਿਆ ਉੱਥੇ, ਲੈ ਰੋਬ ਦਾ ਪਤਾ ਲੱਗਿਆ।
ਹਾਂ, ਉਹ ਇਕੱਠੀਆਂ ਦੋ ਦੋ ਮਸ਼ੀਨਾਂ ਚਲਾਉਂਦਾ।
ਮੈਂ ਗਲਤ ਸੀ, ਮੈਂ ਜਮਾ ਗਲਤ ਸੀ। ਕਿਆ ਫਸਾਉਣ ਵਾਲਿਆ ਦੇਵਲਾ ਗਲਤ, ਮੈਂ ਗਲਤ ਸੀ, ਮੈਂ ਗਲਤ ਸੀ।
ਹਾਂ
ਗਲਤੀ ਸੀ।
ਹਾਂ, ਇਹ ਮੇਰੀ ਸਰੇਆਮ ਗਲਤੀ ਸੀ ਜਿਹੜਾ ਪ੍ਰਾਹੁਣੇ ਨੂੰ ਆਇਆ ਗਿਆ।
ਹਾਂ ਹਾਂ, ਮਾਈ।
ਜਿਹੜਾ ਮਸ਼ੀਨਾਂ ਕੋਲੇ ਤੁਸੀਂ ਮਸ਼ੀਨਾਂ ਲੈ ਕੇ ਗਏ ਸੀ, ਉਸ ਤੋਂ ਬਾਅਦ ਇਹ ਗੇੜਾ ਮਾਰ।
ਵੀਡੀਓ ਬਣਾਉਣੀ ਹੈ।